ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਖੁਦਾਦਪੁਰ। ਪਿੰਡ ਖੁਦਾਦਪੁਰ ਦੇ ਸਾਡੇ ਪੁੱਜਣ ਦਾ ਮੇਨ ਕਾਰਨ ਸੀ ਕਿ ਇੱਥੋਂ ਦੇ ਇੱਕ ਬੱਚੇ ਨੇ ਜਿਹੜਾ ਹੈ ਉਹ ਨਾਰਥ ਇੰਡੀਆ ਕਰਾਟੇ ਚੈਂਪੀਅਨਸ਼ਿਪ, ਜੋ ਕਿ ਜੰਮੂ ਐਂਡ ਕਸ਼ਮੀਰ ਵਿੱਚ ਹੋਈ ਸੀ, ਉਹਦੇ ਵਿੱਚ ਜਿਹੜਾ ਸਿਲਵਰ ਮੈਡਲ ਜਿੱਤਿਆ ਹੈ। ਤੇ ਆਪਾਂ ਉਹਨਾਂ ਦੇ ਪੇਰੈਂਟਸ ਨਾਲ ਵੀ ਗੱਲਬਾਤ ਕਰਾਂਗੇ, ਬੱਚੇ ਨਾਲ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲੇ ਉਹਨਾਂ ਦੇ ਦਾਦਾ ਜੀ ਨਾਲ ਗੱਲਬਾਤ ਕਰਾਂਗੇ ਬੱਚੇ ਦੇ। ਦਾਦਾ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਮੋਹਨ ਸਿੰਘ ਹੈ ਜੀ।
ਸਭ ਤੋਂ ਪਹਿਲਾਂ ਸਾਡੇ ਚੈਨਲ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ।
Thank you sir.
ਕੀ ਕਹਿਣਾ ਚਾਹੋਗੇ ਆਪਣੇ ਪੋਤੇ ਦੀ ਜਿਹੜੀ ਹੈ ਮੈਡਲ ਜਿੱਤੇ ਖੁਸ਼ੀ 'ਚ?
ਮੇਰਾ ਬੇਟਾ ਸਰਦਾਰ ਦਰਸ਼ਨ ਸਿੰਘ, ਉਸ ਤੋਂ ਅੱਗੇ ਉਹਦਾ ਪੁੱਤਰ ਹਰਜੋਤ ਸਿੰਘ, ਜੋ ਕਿ ਮੇਰਾ ਪੋਤਾ ਲੱਗਦਾ ਹੈ, ਪਿੰਡ ਖੁਦਾਦਪੁਰ ਤੋਂ ਹਾਂ। ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਉਹ ਪਹਿਲੀ ਵਾਰ ਹੀ ਗਿਆ ਹੈ ਅਤੇ ਉਹ ਨਾਰਦਰਨ ਕਮਾਂਡ ਦੇ ਵਿੱਚੋਂ ਸਿਲਵਰ ਮੈਡਲ ਜਿੱਤ ਕੇ ਅਤੇ ਸਾਡੇ ਪਿੰਡ ਦਾ ਨਾਂ ਰੋਸ਼ਨ ਕਰਨਾ ਚਾਹੁੰਦਾ।
ਤੁਹਾਡਾ ਬੱਚਾ ਜਿਹੜਾ ਹੈ ਕਿੱਥੋਂ ਕੋਚਿੰਗ ਲੈ ਰਿਹਾ?
ਇਹ ਸੁਬਾਹ ਬੱਗਾ ਅਕੈਡਮੀ ਹੈ, ਜਿੱਥੇ ਕਿ ਉਹ ਟ੍ਰੇਨਿੰਗ ਲੈ ਰਿਹਾ।
ਮੈਡਲ ਜਿੱਤਣਾ ਬਹੁਤ ਖੁਸ਼ੀ ਦੀ ਗੱਲ ਹੈ ਤੇ ਕਿੱਦਾਂ ਦਾ ਮਹਿਸੂਸ ਹੋ ਰਿਹਾ ਹੈ? ਔਰ ਖਾਸ ਕਰ ਆਪਾਂ ਦੇਖ ਵੀ ਰਹੇ ਹਾਂ ਕਿ ਸਾਰੇ ਪਿੰਡ ਦੇ ਸਰਪੰਚ ਵੀ ਪੁੱਜੇ ਨੇ, ਚਾਚਾ ਚਾਚੀ ਵੀ ਪੁੱਜੇ ਨੇ, ਪੇਰੈਂਟਸ, ਉਸ ਤੋਂ ਬਾਅਦ ਨਾਲ ਹੋਰ ਵੀ ਮੈਂਬਰ ਪੁੱਜੇ ਨੇ। ਕਿੱਦਾਂ ਦਾ ਮਹਿਸੂਸ ਹੋ ਰਿਹਾ?
ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਇਸ ਦੇ ਮੈਡਲ ਜਿੱਤ ਕੇ ਆਉਣ ਦੇ ਵਿੱਚ। ਉੱਧਰੋਂ ਤੁਹਾਡੀ ਟੀਮ ਦੇ ਆਉਣ ਦਾ ਵੀ ਬਹੁਤ ਬਹੁਤ ਸਵਾਗਤ ਹੈ, ਬਹੁਤ ਬਹੁਤ ਮਿਹਰਬਾਨੀ ਹੈ। ਅਸੀਂ ਇਹੋ ਹੀ ਉਮੀਦ ਚਾਹੁੰਦੇ ਹਾਂ ਕਿ ਬੱਚਾ ਅੱਗੇ ਤੋਂ ਦਿਨ ਦੁਗਣੀ ਅਤੇ ਰਾਤ ਚੁਗਣੀ ਤਰੱਕੀ ਕਰਦਾ, ਆਪਣੇ ਪਿੰਡ ਦਾ ਨਾਂ ਜੋ ਰੋਸ਼ਨ ਕਰੇ, ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰੇ, ਸਾਡਾ ਨਾਮ ਰੋਸ਼ਨ ਕਰੇ।
ਅੱਗੇ ਆਪਾਂ ਹਰਜੋਤ ਸਿੰਘ ਦੇ ਜਿਹੜੇ ਫਾਦਰ ਸਾਹਿਬ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹ ਕੀ ਕਹਿਣਾ ਚਾਹੁੰਦੇ ਨੇ ਆਪਣੇ ਇਸ ਬੇਟੇ ਦੀ ਖੁਸ਼ੀ ਵਿੱਚ। ਜੀ ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਡੇ ਘਰ ਆਉਣ ਦਾ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਕੀ ਜੀ ਪਰਮਾਤਮਾ ਦੀ ਬਖਸ਼ਿਸ਼ ਆ, ਇਹ 'ਚ ਅਸੀਂ ਤਾਂ ਕੀ ਕਹਿਣਾ ਅਤੇ ਨਾ ਕੋਈ ਕਹਿ ਹੀ ਸਕਦੇ ਹਾਂ। ਇਹ ਉਹਦੀ ਅਕਾਲ ਪੁਰਖ ਦੀ ਕਿਰਪਾ, ਉਹਦੇ ਸਦਕਾ ਅਸੀਂ ਇੰਨੇ ਜੋਗੇ ਹੈ ਨਹੀਂ।
ਸਰ, ਕਿਤੇ ਨਾ ਕਿਤੇ ਪੇਰੈਂਟਸ ਦਾ ਬਹੁਤ ਵੱਡਾ ਹੱਥ ਹੁੰਦਾ ਹੈ ਤੇ ਕਿਸ ਤਰ੍ਹਾਂ ਸਹਿਯੋਗ ਰਹਿੰਦਾ ਤੁਹਾਡਾ?
ਬਸ ਜੀ, ਜਿਹੜੀ ਪਰਮਾਤਮਾ ਨੇ ਡਿਊਟੀ ਲਾਈ ਆ, ਨਿਭਾਈ ਜਾਈਦਾ।
ਬਾਕੀ ਸਹਿਯੋਗ ਆ ਸਾਰੇ ਪਰਿਵਾਰ ਦਾ, ਇਹ ਅਸੀਂ ਇਕੱਲੇ ਤਾਂ ਨਹੀਂ ਨਿਭਾ ਸਕਦੇ।
ਬਿਲਕੁਲ।
ਸਾਰੇ ਚਾਚੇ ਤਾਇਆਂ ਦਾ, ਦਾਦੇ ਦਾਦੀ ਦਾ, ਪੂਰੇ ਪਰਿਵਾਰ ਦਾ ਸਹਿਯੋਗ ਆ ਅਤੇ ਫਿਰ ਇਹ ਕੰਮ ਚੱਲਦੇ ਆ ਜੀ।
ਪਿੰਡ ਦਾ ਨਾਂ ਰੋਸ਼ਨ ਕਰ ਦਿੱਤਾ ਹੈ।
ਚਲੋ ਜੀ, ਕਿਰਪਾ ਪਰਮਾਤਮਾ ਦੀ, ਉਹ ਬਾਬੇ ਸ਼੍ਰੀ ਚੰਦ ਦੀ।
ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਦੇਖਦੇ ਹੋ?
ਮਤਲਬ ਆਪਣੇ ਵੱਲੋਂ ਪੂਰੀ ਵਾਹ ਲਾਵਾਂਗੇ ਜੀ, ਬਾਕੀ ਉਹਦੀ ਨਜ਼ਰ ਸਵੱਲੀ ਚਾਹੀਦੀ ਆ।
ਬਹੁਤ ਸਾਰੇ ਜਿਹੜੇ ਦਰਸ਼ਕ ਹੈ ਤੁਹਾਨੂੰ ਦੇਖ ਰਹੇ ਨੇ, ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ?
ਅਸੀਂ ਇਹੋ ਕਹਿੰਦੇ ਹਾਂ ਵੀ ਚਲੋ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਗੇਮਾਂ ਦੇ ਨਾਲ ਜੋੜੋ, ਉਹਦੇ ਨਾਲ ਉਹਨਾਂ ਦੀ ਸਰੀਰਕ ਸਿੱਖਿਆ ਵੀ ਆਊਗੀ, ਤੰਦਰੁਸਤ ਵੀ ਅਤੇ ਮਾਨਸਿਕ ਤੌਰ 'ਤੇ ਵੀ ਉਹ ਪ੍ਰਫੁੱਲਿਤ ਹੋਣਗੇ।
ਆਪਾਂ ਹਰਜੋਤ ਸਿੰਘ ਨਾਲ ਵੀ ਗੱਲਬਾਤ ਕਰਾਂਗੇ, ਉਹ ਕੀ ਕਹਿਣਾ ਚਾਹੁੰਦੇ ਨੇ। ਬੇਟਾ, ਕੀ ਨਾਂ ਤੁਹਾਡਾ?
ਹਰਜੋਤ ਸਿੰਘ।
ਬੇਟਾ, ਕੀ ਬਣਨਾ ਚਾਹੁੰਦੇ ਹੋ ਫਿਊਚਰ 'ਚ?
Champion, sports champion.
ਬੇਟਾ, ਕਿੱਦਾਂ ਦਾ ਸਹਿਯੋਗ ਰਹਿੰਦਾ ਪੇਰੈਂਟਸ ਤੁਹਾਡੇ?
ਵਧੀਆ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰਾ ਭਰਾ ਨਾਰਥ ਇੰਡੀਅਨ ਚੈਂਪੀਅਨਸ਼ਿਪ ਦੇ ਵਿੱਚੋਂ ਮੈਡਲ ਲੈ ਕੇ ਆਇਆ ਅਤੇ ਸਾਡੇ ਪਰਿਵਾਰ ਨੂੰ ਅਤੇ ਮੈਨੂੰ ਬਹੁਤ ਖੁਸ਼ੀ ਹੈ। ਸਾਡੇ ਵਾਸਤੇ, ਸਾਡੇ ਪਿੰਡ ਵਾਸਤੇ ਬਹੁਤ ਮਾਣ ਦੀ ਗੱਲ ਹੈ। Thank you.
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਇਸ ਬੱਚੇ 'ਤੇ ਸਾਨੂੰ ਬਹੁਤ ਮਾਣ ਹੈ ਔਰ ਸਾਡੇ ਪਿੰਡ 'ਚੋਂ ਪਹਿਲਾ ਬੱਚਾ, ਕੋਈ ਹੋਰ ਸਿਲਵਰ ਮੈਡਲ ਲਿਆ ਕਿਸੇ ਨੇ ਮੈਂ ਕਹਿ ਨਹੀਂ ਸਕਦਾ, ਪਰ ਸਾਡੇ ਪਿੰਡ ਦਾ ਪਹਿਲਾ ਬੱਚਾ ਜਿਹੜਾ ਸਿਲਵਰ ਮੈਡਲ ਲੈ ਕੇ ਸਾਡੇ ਪਿੰਡ ਆਇਆ ਔਰ ਬੜੇ ਮਾਣ ਵਾਲੀ ਗੱਲ ਆ। ਇਸ ਤੋਂ ਸਾਨੂੰ ਇਹ ਵੀ ਸਿੱਖਿਆ ਮਿਲਦੀ ਹੈ, ਜਿਹੜੇ ਸਾਡੇ ਬੱਚੇ ਆ, ਸਾਡੇ ਪਿੰਡ ਦੇ ਹੋਰ ਬੱਚੇ ਆ, ਉਹਨਾਂ ਨੂੰ ਵੀ ਇਹ ਤੋਂ ਸਿੱਖਣਾ ਚਾਹੀਦਾ ਕਿ ਆਪਾਂ ਫੋਨ ਛੱਡ ਕੇ, ਫਰੀ ਵਾਲੇ ਕੰਮ ਛੱਡ ਕੇ ਆਪਾਂ ਪੜ੍ਹਾਈ ਵੱਲ ਵਿਦ ਖੇਡਾਂ ਵੱਲ ਧਿਆਨ ਦੇਈਏ। ਔਰ ਸਾਡੇ ਪਿੰਡ ਦਾ ਪਹਿਲਾ ਬੱਚਾ, ਮੇਰੀ ਹੋਸ਼ ਦੇ ਵਿੱਚ ਪਹਿਲਾ ਬੱਚਾ ਜਿਹੜਾ ਸਿਲਵਰ ਮੈਡਲ ਲੈ ਕੇ J&K ਵਿੱਚ ਕਰਾਟੇ ਖੇਡ ਕੇ ਸਾਡੇ ਪਿੰਡ ਆਪਣੇ ਘਰ ਆਇਆ, ਬਹੁਤ ਹੀ ਖੁਸ਼ੀ ਵਾਲੀ ਗੱਲ ਹੈ ਜੀ। ਪਰ ਇਸ ਬੱਚੇ 'ਤੇ ਮਾਣ ਕਰਦੇ ਹਾਂ, ਇਹਨਾਂ ਦੇ ਫਾਦਰ 'ਤੇ, ਇਹਨਾਂ ਦੇ ਦਾਦਾ ਜੀ 'ਤੇ, ਇਹਨਾਂ ਦੇ ਪਰਿਵਾਰ 'ਤੇ। ਬਹੁਤ ਹੀ ਵੱਡੀ ਗੱਲ ਆ, ਸਾਡੇ ਪਿੰਡ ਵਾਸਤੇ ਬਹੁਤ ਵੱਡੀ ਗੱਲ ਆ ਜੀ।
ਬਹੁਤ ਵੱਡੀ ਮਾਣ ਵਾਲੀ ਗੱਲ ਹੈ। ਸਰਪੰਚ ਸਾਹਿਬ, ਜਿੱਦਾਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਨਸ਼ਾ ਬਹੁਤ ਵੱਧ ਗਿਆ ਪੰਜਾਬ 'ਚ ਤੇ ਬੱਚੇ ਜਿਹੜੇ ਆ ਉਹ ਖੇਡਾਂ ਵੱਲ ਘੱਟ ਗਏ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਭਾਈ ਇੱਦਾਂ ਕਿ ਸਾਡੇ ਪਿੰਡ ਵੀ, ਸਾਡੇ ਆਲੇ ਦੁਆਲੇ ਪਿੰਡ ਵਿੱਚ ਬਹੁਤ ਨਸ਼ਾ ਹੈਗਾ। ਸਾਡੇ ਪਿੰਡ ਦੇ ਸਰਪੰਚ ਸਾਹਿਬ ਵੀ, ਸਾਡੇ ਪਿੰਡ ਦੇ ਸਰਪੰਚ ਮੈਂਬਰਾਂ ਦੀ ਇੱਕੋ ਹੀ ਅਥੋਰਟੀ ਹੈ ਕਿ ਆਪਾਂ ਆਪਣੇ ਪਿੰਡ ਵਿੱਚ ਨਸ਼ਾ ਨਹੀਂ ਆਉਣ ਦੇਣਾ ਔਰ ਨਾ ਹੀ ਆਉਣ ਦੇਣਾ। ਇਕੱਠੇ ਹੋ ਕੇ ਆਪਾਂ ਰਹਿਣਾ, ਨਸ਼ੇ ਵਿਰੁੱਧ ਚੱਲਣਾ ਔਰ ਬੱਚਿਆਂ ਨੂੰ ਅੱਗੇ ਖੇਡਾਂ ਦੇ ਮੈਦਾਨ ਵਿੱਚ ਲੈ ਕੇ ਜਾਣਾ। ਆਪਣੇ ਪਿੰਡ ਦੀ ਗਰਾਊਂਡ ਆਪਾਂ ਪੂਰੀ ਤਿਆਰ ਕਰਵਾ ਰਹੇ ਹਾਂ। ਕੁਛ ਦਿਨਾਂ ਦੇ ਵਿੱਚ ਵਿੱਚ ਆਪਾਂ ਖੇਡ ਦੇ ਮੈਦਾਨ, ਸੋਰੀ, ਆਪਣਾ ਜਿੰਮ ਦਾ ਸਮਾਨ, ਖੇਡਾਂ ਦਾ ਸਮਾਨ ਹੋਰ ਵੀ ਲੈ ਕੇ ਆਵਾਂਗੇ ਔਰ ਲੈ ਕੇ ਆਉਣਾ ਵੀ ਹੈਗਾ।
ਸਰਪੰਚ ਸਾਹਿਬ, ਲਾਸਟ ਵਿੱਚ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਬੱਚਿਆਂ ਨੂੰ ਇਹੀ ਹੈ ਕਿ ਆਪਣੇ ਨਸ਼ੇ ਤੋਂ ਦੂਰ ਰਹੋ, ਖੇਡਾਂ ਵੱਲ ਧਿਆਨ ਦਿਓ, ਪੜ੍ਹਾਈ ਵੱਲ ਧਿਆਨ ਦਿਓ।
ਨਮਸਕਾਰ, ਮੈਂ JL Bagga, chairman, Sobha Bagga sports academy, Babowal, Gurdaspur. ਸਭ ਤੋਂ ਪਹਿਲਾਂ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ, ਸਪੈਸ਼ਲੀ ਗੁਰਦਾਸਪੁਰ ਵਾਸੀਆਂ ਨੂੰ ਨਵੇਂ ਸਾਲ ਦੀ ਵਧਾਈ ਦੇਣਾ ਚਾਹੁੰਦਾ ਔਰ ਨਾਲ ਹੀ ਜਿਹੜੇ ਬੱਚੇ ਸਾਡੇ ਮੈਡਲ ਜਿੱਤ ਕੇ ਆਏ ਆ ਨਾਰਥ ਇੰਡੀਆ ਕਰਾਟੇ ਚੈਂਪੀਅਨਸ਼ਿਪ ਵਿੱਚ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ, ਉਹਨਾਂ ਦੇ ਪੇਰੈਂਟਸ ਨੂੰ ਵੀ ਬਹੁਤ ਵਧਾਈ।
ਸਰ, 2024 ਬਹੁਤ ਵਧੀਆ ਰਿਹਾ। 4-5 ਮਹੀਨੇ ਤੁਸੀਂ ਆਪਣੀ ਅਕੈਡਮੀ ਨੂੰ ਓਪਨਿੰਗ ਕੀਤੀ ਸੀ, 4-5 ਮਹੀਨੇ ਵਿੱਚ ਹੀ ਰਿਜ਼ਲਟ ਬਹੁਤ ਵਧੀਆ ਆਇਆ। ਤੇ ਕਿਸ ਤਰ੍ਹਾਂ ਦਾ ਰਿਹਾ 2024 ਔਰ 2025 ਚ ਕੀ ਆਸ ਕਰਦੇ ਹੋ?
ਇਹ 2024 ਸਾਡੇ ਵਾਸਤੇ ਬਹੁਤ ਵਧੀਆ ਰਿਹਾ। ਸਪੈਸ਼ਲੀ ਅਸੀਂ ਸਤੰਬਰ ਵਿੱਚ ਹੀ ਓਪਨਿੰਗ ਕੀਤੀ ਸੀ ਔਰ ਉਹਦੇ ਵਿੱਚ ਸਾਡੇ ਬੱਚਿਆਂ ਨੇ ਪਹਿਲੇ ਜਿਮਨਾਸਟਿਕ ਵਿੱਚ ਵੀ ਬਹੁਤ ਵਧੀਆ ਪ੍ਰਦਰਸ਼ਨ ਕੀਤਾ। ਉਸ ਤੋਂ ਬਾਅਦ ਹਾਲ ਹੀ 'ਚ ਜਿਹੜੇ ਜੰਮੂ ਕਸ਼ਮੀਰ 'ਚ ਨਾਰਥ ਇੰਡੀਆ ਕਰਾਟੇ ਚੈਂਪੀਅਨਸ਼ਿਪ ਹੋਈ ਆ, ਉਹਦੇ ਵਿੱਚ ਸਾਡੇ ਬੱਚਿਆਂ ਨੇ 10 ਗੋਲਡ ਔਰ 4 ਬ੍ਰੌਂਜ਼ ਔਰ 4 ਸਿਲਵਰ ਮੈਡਲ ਜਿੱਤੇ ਆ ਅਤੇ ਸਾਡੇ ਵਾਸਤੇ ਬੜੀ ਉਪਲਬਧੀ ਆ। ਇਹਦੇ ਪਿੱਛੇ ਖਾਸ ਤੌਰ 'ਤੇ ਜਿਹੜੇ ਬੱਚੇ ਆ, ਉਹਨਾਂ ਦੀ ਮਿਹਨਤ ਅਤੇ ਸਾਡੇ ਜਿਹੜੇ ਕੋਚਿਜ ਆ, ਉਹ ਪੂਰੀ ਇਮਾਨਦਾਰੀ ਨਾਲ, ਆਪਣੀ ਲਗਨ ਨਾਲ ਬੱਚਿਆਂ ਨੂੰ ਪ੍ਰੈਕਟਿਸ ਕਰਾਉਂਦੇ ਆ ਅਤੇ ਉਹਦਾ ਇਹ ਨਤੀਜਾ ਆ ਕਿ ਅਸੀਂ ਇਹ ਉਪਲਬਧੀਆਂ ਪ੍ਰਾਪਤ ਕੀਤੀਆਂ। ਔਰ 2025 ਵਿੱਚ ਮਈ ਵਿੱਚ ਨੈਸ਼ਨਲ ਕਰਾਟੇ ਚੈਂਪੀਅਨਸ਼ਿਪ ਹੋ ਰਹੀ ਆ, ਉਹਦੇ ਵਾਸਤੇ ਆਪਾਂ ਤਿਆਰੀ ਕਰ ਰਹੇ ਹਾਂ ਔਰ ਸਤੰਬਰ ਅਕਤੂਬਰ ਵਿੱਚ ਸਟੇਟ ਲੈਵਲ ਦੀ ਜਿਮਨਾਸਟਿਕ ਕੰਪੀਟੀਸ਼ਨ ਹੋਣੇ ਆ, ਉਹਦੇ ਬਾਰੇ ਬੱਚਿਆਂ ਦੀ ਅਸੀਂ ਤਿਆਰੀ ਕਰਾ ਰਹੇ ਹਾਂ ਔਰ ਉਮੀਦ ਕਰਦੇ ਹਾਂ ਕਿ ਇਸ ਵਿੱਚ ਵੀ ਸਾਡੇ ਰਿਜ਼ਲਟ ਜਿਹੜੇ ਵਧੀਆ ਰਹਿਣਗੇ।